ਸਤਿ ਸ੍ਰੀ ਅਕਾਲ ਦੋਸਤੋ, ਜਿਹੜੇ ਆਪਣੇ ਪੇਜ ਤੇ ਨਵੇਂ ਆਏ ਐ ਤੇ ਚੈਨਲ ਤੇ ਨਵੇਂ ਜੁੜੇ ਮੇਰੇ ਵੀਰ, ਉਹ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ ਤੇ ਪੇਜ ਨੂੰ ਫੋਲੋ ਜ਼ਰੂਰ ਕਰੋ, ਦੇਸੀ ਵਲੌਗਰ ਪੇਜ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਵੀ ਨਰਮੇ ਦੇ ਤਾਂ ਹਾਲਾਤ ਹੋਣੇ ਹੋਣੇ ਇਸ ਤਰ੍ਹਾਂ। ਤੇ ਆਹ ਦਰਖਤ ਨਾ, ਜਿਹੜਾ ਨਿੰਮ ਦਰਖਤ ਹੈ, ਇਹਨੇ ਜਮੇ ਹੀ ਫੁਟਾਰਾ ਨਹੀਂ ਕਰਿਆ ਬਈ, ਜਮੇ, ਤੇ ਖੜੀਆਂ ਟਾਹਲੀਆਂ ਵੀ ਸੁੱਕ ਗਈਆਂ। ਇਹ ਪਤਾ ਨਹੀਂ ਤਾਂ ਮੌਸਮ ਦਾ ਕੀ ਕਾਰਨ ਹੈ, ਕੁਦਰਤ ਦਾ ਕੀ ਕਹਿਰ ਵਾਪਰਿਆ। ਤੇ ਇੱਕ ਆ ਮੈਂ ਕਿੰਨੂਆਂ ਦੇ ਬਾਗ ਦੇ ਵਿੱਚ ਖੜ੍ਹਾ ਤੇ ਕਿੰਨੂਆਂ ਦੇ ਬਾਗ ਦੇ ਵਿੱਚ ਕਿਸੇ ਬੂਝੇ ਨੂੰ ਵੀ ਬਾਈ, ਪਹਿਲਾ ਨੰਬਰ ਤੇ ਇਹਦੇ ਪੱਤੇ ਸੁਕਾਏ ਲੋ ਨੇ, ਆਹ ਦੇਖੋ ਜੀ। ਦੂਜਾ ਨੰਬਰ, ਕਿਸੇ ਵੀ ਬੂਝੇ ਨੂੰ ਬਾਈ ਜੀ ਫਲ ਲੱਗਿਆ, ਜਿਹੜੇ ਨੂੰ ਫਲ ਲੱਗਿਆ ਮਾੜਾ ਮੋਟਾ, ਉਹਨੂੰ ਫਲ ਗਿਰ ਗਿਆ, ਮਤਲਬ ਥੱਲੇ ਡਿੱਗ ਪਿਆ ਉਹਦਾ ਫਲ। ਤੇ ਆਹ ਇੱਕ ਬੂਝੇ ਨੂੰ ਦੇਖਿਆ ਬਈ ਮੈਂ, ਇੱਕ ਕਿੰਨੂ ਲੱਗਿਆ ਆਹ ਸੀਗਾ, ਠੀਕ ਹੈ ਨਾ ਬਾਈ। ਤੇ ਬਾਗ ਦੇ ਵਿੱਚ ਹਜ਼ਾਰਾਂ ਹੀ ਬੂਝੇ ਐ ਤੇ ਕਿਸੇ ਬੂਝੇ ਨੂੰ ਵੀ ਫਲ ਨਹੀਂ ਲੱਗਿਆ। ਕੀ ਕਾਰਨ ਹੈ ਵੀ ਜ਼ਿਆਦਾ ਗਰਮੀ ਪੈ ਗਈ ਕਿ ਟੈਂਪਰੇਚਰ ਹਾਈ ਹੋ ਗਿਆ, ਕੀ ਕਾਰਨ ਇਹਦਾ? ਤੁਸੀਂ ਕਾਰਨ ਜ਼ਰੂਰ ਦੱਸੋ ਮੇਰਾ ਵੀਰ। ਤੇ ਜੇ ਸਾਰਿਆਂ ਦੇ ਇਹੀ ਹਾਲ ਹੈ ਬਈ ਬਾਗਾਂ ਦਾ, ਤਾਂ ਬਈ ਕੋਈ ਫਾਇਦਾ ਨਹੀਂ ਇਸ ਚੀਜ਼ ਦਾ। ਜਾਂ ਇਹਦੇ ਤੇ ਕੋਈ ਦਵਾਈ ਦੀ ਕਮੀ ਹੈ, ਜਾਂ ਇਹਦੇ ਤੇ ਬਾਈ ਜੀ ਕੋਈ ਪਾਣੀ ਦੀ ਕਮੀ ਹੈ। ਪਾਣੀ ਵੀ ਡਰਿਪ ਰਾਹੀਂ ਪੈਂਦਾ ਇਹਨੂੰ। ਦੇਖੋ ਜੀ, ਆਹ ਦੇਖੋ, ਜੜ੍ਹਾਂ 'ਚ ਪਾਣੀ ਪੈਂਦਾ ਜਮਾਂ ਬਿਲਕੁਲ। ਆਹ ਫੁਹਾਰਾ ਲੱਗਿਆ ਜੀ। ਤੇ ਬਾਈਆਂ ਨੇ ਕਲੀ ਵੀ ਕਰ ਰੱਖੀ ਬੂਝੇ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਬਾਈ ਸ਼ੇਅਰ ਕਰੋ ਗਰੁੱਪਾਂ ਦੇ ਵਿੱਚ, ਖੇਤੀਬਾੜੀ ਵਾਲੇ ਗਰੁੱਪਾਂ ਦੇ ਵਿੱਚ। ਤੇ ਆਪਾਂ ਤੁਹਾਨੂੰ ਸਾਰੀਆਂ ਵੀਡੀਓ ਦਿਖਾਉਂਦੇ ਰਿਹਾ ਕਰਾਂਗੇ। ਤੁਸੀਂ ਪੇਜ ਦੇ ਨਾਲ ਜੁੜੋ, ਵੱਧ ਤੋਂ ਵੱਧ ਬਾਗਾਂ ਬਾਰੇ ਵੀ ਤੁਹਾਨੂੰ ਦੱਸਿਆ ਕਰਾਂਗੇ। ਠੀਕ ਆ ਬਾਈ ਜੀ। ਬਾਗ ਵੈਸੇ ਚੱਲਿਆ ਬਹੁਤ ਸੋਹਣਾ ਸੀਗਾ ਬਾਈ। ਬਾਗ ਨੂੰ ਹਜੇ ਇਸ ਟਾਈਮ 1.5 ਸਾਲ ਦਾ ਬੂਝਾ ਹੋਇਆ, ਠੀਕ ਹੈ ਨਾ ਬਾਈ ਜੀ। ਤੇ ਬਹੁਤ ਹੀ ਸੋਹਣਾ ਬਾਗ ਚੱਲਿਆ।
ਤੇ ਸਮਾਈ ਪੱਖੋਂ ਵੀ ਵਧੀਆ ਬਾਈ ਹੋਰਾਂ ਨੇ। ਨਾ ਬਾਗ ਦੇ ਵਿੱਚ ਬਾਈ ਬੀਜਦੇ ਆ ਕੁਛ ਵੀ, ਸਮਾਈ ਰੱਖਣੀ ਜ਼ਰੂਰੀ ਆ। ਆਪਾਂ ਪੈਲੀਆਂ ਬੀਜ ਕੇ ਬਹਿ ਜਾਂਦੇ ਆ, ਨਰਮਾ ਤੇ ਕਣਕ ਤਾਂ ਜਮਾਂ ਹੀ ਨਾ ਬੀਜੋ ਇਹਦੇ ਵਿੱਚ, ਠੀਕ ਹੈ ਨਾ ਬਾਈ ਜੀ। ਕੋਈ ਸਬਜ਼ੀ ਵਗੈਰਾ ਦੇ ਕੋਈ ਠੀਕ ਆ ਬਾਈ ਜੀ, ਕਨਾਲ ਦੇ ਵਿੱਚ ਓੜੇ ਕੱਢ ਲਓ ਤੁਸੀਂ, ਉਹ ਜ਼ਰੂਰ ਕਰੋ ਸਬਜ਼ੀ ਵਗੈਰਾ, ਉਹ ਆਮਦਨ ਦਿੰਦਾ ਇਹਦੇ ਵਿੱਚ। ਓਡੀ ਛੇਤੀ ਗਰੋਥ ਕਰੂਗਾ ਬਾਈ ਬਾਗ, ਜਿੰਨੀ ਤੁਸੀਂ ਇਹਦੇ ਵਿੱਚ ਰੇਹਦਾਰ ਪੈਲੀ ਬੀਜੋਗੇ, ਗੁਆਰਾ ਬੀਜ ਦਿਓ, ਠੀਕ ਹੈ ਨਾ ਜੀ। ਤੇ ਇਹਦੀ ਸਾਂਭ ਸੰਭਾਲ ਜ਼ਰੂਰੀ ਹੈ ਬਾਈ। ਆ ਬਾਈਆਂ ਨੇ ਵਧੀਆ ਕੱਖ ਕੱਢੇ ਇੱਥੋਂ ਤੇ ਰੂਟਾਵੀਟਰ ਮਾਰ ਰੱਖਿਆ, ਬਣਾ ਰੱਖਿਆ ਵਧੀਆ, ਠੀਕ ਹੈ ਨਾ ਬਾਈ। ਲੈ ਵੀ ਵੀਰੋ, ਆਪਾਂ ਇੱਥੇ ਬਲੌਗ ਖਤਮ ਕਰਦੇ ਹਾਂ ਅੱਜ ਦਾ, ਤੇ ਧੰਨਵਾਦ ਸਾਰੇ ਵੀਰਾਂ ਦਾ। ਐਸੇ ਤਰ੍ਹਾਂ ਹੀ ਜੁੜਿਆ ਕਰੋ। Brown boy ਚੈਨਲ ਦਾ ਨਾਂ ਹੈ ਆਪਣੇ YouTube ਤੇ, ਤੇ ਦੇਸੀ ਬਲੌਗਰ ਬਾਈ ਆਪਣਾ Facebook ਤੇ ਪੇਜ ਹੈ, ਠੀਕ ਹੈ ਨਾ ਬਾਈ। ਵੱਧ ਤੋਂ ਵੱਧ ਫੋਲੋ ਕਰੋ ਪੇਜ ਨੂੰ, ਤਾਂ ਕਿ ਆਪਣੇ ਏਰੀਏ ਦੇ ਤੁਹਾਨੂੰ ਸਾਰੀਆਂ ਖਬਰਾਂ ਦੀ ਜਾਣਕਾਰੀ ਮਿਲਿਆ ਕਰੇ, ਖੇਤੀ ਰਿਲੇਟਡ ਵੀ, ਹੋਰ ਵੀ ਸਾਰੀਆਂ ਜਾਣਕਾਰੀਆਂ ਮਿਲਿਆ ਕਰਨ। ਤੇ ਇੱਕ ਨੁਕਸਾਨ ਬਹੁਤ ਹੁੰਦਾ ਬਾਈ, ਜਦੋਂ ਸੁੱਕੇ ਦਰਖਤ ਨਾ ਵਾਹਣਾਂ ਦੇ ਵਿੱਚੋਂ ਮਤਲਬ ਬਾਲਣ ਵਾਸਤੇ ਲੈ ਜਾਂਦੇ, ਇਹ ਵੀ ਬਹੁਤ ਨੁਕਸਾਨ ਹੈ ਬਾਈ। ਆਹ ਦੇਖੋ, ਸਾਰਾ ਨਿੰਮ ਹੀ ਲੈ ਗਈ ਯਾਰ। ਤੇ ਆਹ ਟਾਹਲੀ ਵੀ ਪੂਰੀ ਸ਼ੌਂਕ ਨਾਲ ਘੜੀ ਹੋਈ ਹੈ। ਆਹ ਦੇਖੋ, ਢਾਂਗੇ ਨਾਲ ਲਾਹੀ ਹੋਈ ਹੈ ਸਾਰੀ, ਠੀਕ ਹੈ ਨਾ ਬਾਈ। ਲੈ ਵੀ ਬਾਈ, ਧੰਨਵਾਦ ਹੁਣ, ਤੇ ਆਪਾਂ ਕਰਦੇ ਹਾਂ ਐਂਡ ਬਲੌਗ ਦਾ। ਠੀਕ ਹੈ ਭਰਾ, thank you ਸਾਰਿਆਂ ਨੂੰ, ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਜੀ, ਧੰਨਵਾਦ।